ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਜੀ ਬਾਈ ਨਾਲ ਆਪਾਂ ਗੱਲਬਾਤ। ਠੀਕ ਹੈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਜੀ ਵੀਰ ਜੀ ਆਪਣਾ?
ਨਾਮ ਵੀਰੇ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਵੀਰੇ, ਤਪਾ ਤਹਿਸੀਲ।
ਨੰਬਰ ਦੱਸੋ ਜੀ ਆਪਣਾ।
ਨੰਬਰ ਸਤਾਸੀ ਤੋਂ ਅਠਾਸੀ ਵੀਰੇ, ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ। ਹਾਂਜੀ, ਦੱਸੋ ਜੀ ਗਾਂ ਦੀ ਡਿਟੇਲ ਆਪਣੀ।
ਇਹ ਵੀਰੇ ਦੋਨੇ ਗਾਂਆਂ ਉਤਰਾਖੰਡ ਜਾਂਦੀਆਂ ਅੱਜ।
ਠੀਕ ਹੈ ਜੀ।
ਚਾਰ ਦਿਨ ਪਹਿਲਾਂ ਹੋ ਗਈਆਂ ਸੀ, ਆਨਲਾਈਨ ਆਰਡਰ ਹੋਇਆ ਸੀ ਆਪਾਂ ਨੂੰ। ਉਹ ਦੀਵਾਲੀ ਕਰਕੇ ਰੋਕ ਲਈਆਂ ਸੀ।
ਠੀਕ ਹੈ ਜੀ। ਅੱਛਾ ਜੀ।
ਆ ਹੁਣ ਗੱਡੀ ਲੋਡ ਕਰਨ ਲੱਗਦੇ ਆਪਾਂ।
ਠੀਕ ਹੈ ਜੀ।
ਤੇ ਉਹਦੇ ਥੱਲੇ ਤਾਂ ਤੇਈ ਚੌਵੀ ਕਿਲੋ ਦੁੱਧ ਤਿਆਰ ਆ ਵੀਰੇ।
ਠੀਕ ਹੈ ਜੀ।
ਇਹਦੇ ਥੱਲੇ ਬਾਈ ਕਿਲੋ। ਜਿੱਦੇ ਲਈਆਂ ਸੀ ਉਹ ਗਾਹਕ ਨੇ ਬਸ ਆਹ ਸੂਈ ਜਾਂਦੀ ਸੀ ਵੀਡੀਓ ਕਾਲ ਤੇ।
ਠੀਕ ਹੈ ਜੀ।
ਉਹ ਇੱਕ ਦਿਨ ਪਹਿਲਾਂ ਸੂ ਕੇ ਹਟੀ ਸੀ ਆਪਣੇ ਕੋਲ। ਉਹ ਬੰਦੇ ਨੇ ਆਪਣਾ ਨੰਬਰ ਲਾ ਕੇ ਸੰਪਰਕ ਕਰਿਆ ਸੀ ਗਾਂ- ਗੱਡੀਆਂ ਗਾਂਆਂ ਦਾ।
ਠੀਕ ਹੈ। ਠੀਕ ਹੈ ਜੀ।
ਪਹਿਲਾਂ ਇਹ ਤੋਂ ਮੋਹਣੀ ਹੋਈ ਸੀ, ਗਾਂਆਂ ਹੋਰ ਵੀ ਦੇਣੀਆਂ ਲੈ ਕੇ, ਪਰ ਮੈਂ ਕਿਹਾ ਚੱਲ ਦੋ ਦੋ ਕਰਕੇ ਭੇਜ ਦੇਣੇ।
ਠੀਕ ਹੈ ਜੀ। ਉਤਰਾਖੰਡ ਦੇ ਨੇ ਜੀ?
ਹਾਂ, ਉਤਰਾਖੰਡ ਵੀਰੇ।
ਠੀਕ ਹੈ ਜੀ।
ਹਾਂਜੀ।
ਸੌਦਾ ਹੋ ਗਿਆ ਜੀ ਇਹਨਾਂ ਦਾ?
ਸੌਦਾ ਹੋ ਗਿਆ, ਉਹਨਾਂ ਦੇ ਪੇਮੈਂਟ ਆਪਾਂ ਨੂੰ ਆ ਗਈ ਜੀ। ਹੁਣ ਆਪਾਂ ਲੋਡ ਕਰਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਮੰਨ ਕੇ ਚਲੋ ਬੰਦੇ ਨੇ ਆਪਣੀ ਗਾਰੰਟੀ ਤੇ ਗਾਂਆਂ ਲਈਆਂ, ਉਹਨੇ ਧਾਰ ਵੀ ਨਹੀਂ ਮਾਰੀ, ਠੀਕ ਹੈ ਜੀ।
ਠੀਕ ਹੈ ਜੀ।
ਵਿਸ਼ਵਾਸ ਵੀ ਕੋਈ ਚੀਜ਼ ਹੁੰਦੀ ਹੈ ਨਾ, ਖਾਤੇ 'ਚ ਸਾਰੀ ਪੇਮੈਂਟ ਆ ਗਈ ਆਨਲਾਈਨ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੀਡੀਓ ਕਾਲ ਤੇ ਚਵਾਈ ਕਰਤੀ ਸੀ ਇੱਕ ਵਾਰੀ ਜਿਹਦੇ ਸੂਈਆਂ ਸੀ।
ਠੀਕ ਹੈ ਜੀ। ਹਾਂਜੀ।
ਹੁਣ ਇਹਦੇ ਥੱਲੇ ਤੇਈ ਚੌਵੀ ਕਿਲੋ ਹੋਏਗਾ, ਵੀਹ ਵੀਹ ਉਹਦੇ ਥੱਲੇ ਹੋਊਗਾ।
ਠੀਕ ਹੈ ਜੀ।
ਇਹ ਅੱਜ ਥੋੜ੍ਹੀਆਂ ਜਿਹੀਆਂ ਨਾ ਆਪਾਂ ਜਾਣ ਦੇ ਕਰਕੇ ਸਵੇਰੇ ਦਸ ਵਜੇ ਸਾਫ਼ ਕਰਨੀਆਂ ਸੀ। ਮੈਂ ਕਿਹਾ ਯਾਰ ਕਾਹਨੂੰ ਔਖਾ ਹੋਈ ਜਾਣਾ।
ਠੀਕ ਹੈ ਜੀ।
ਬਣੀ ਬੁਣੀ ਤਾਂ ਹੁਣ ਵੀ ਬਹੁਤ ਪਈ ਆ ਉਹਦਾ ਬੈੜ।
ਠੀਕ ਹੈ ਜੀ।
ਹਾਂ, ਆ ਵੀ ਬੱਚੀ ਦੇਖ ਲਓ।
ਠੀਕ ਹੈ ਜੀ ਬਾਈ, ਇਹਨਾਂ ਦਾ ਸੌਦਾ ਹੋਇਆ।
ਇਹ ਇਹ ਦਸ ਵਜੇ ਚੋਈ ਆਪਾਂ।
ਠੀਕ ਹੈ ਜੀ।
ਸਹੀ ਚਵਾਈ ਦਸ ਵਜੇ, ਆਪਣੇ ਕੈਮਰੇ ਲੱਗੇ ਜਿਹਦੇ ਮਰਜ਼ੀ ਵਾਲਾ ਚੈੱਕ ਕਰ ਸਕਦਾ ਕਿ ਇੱਕ ਤਾਂ ਆਉਂਦਾ ਜਾਣ ਕੇ ਝੂਠ ਮਾਰਦਾ ਬਣ ਬਹੁਤ ਜਾਂਦੇ ਟਾਈਮ ਤੇ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਹਾਂ, ਕੋਈ ਆਏ ਨਹੀਂ, ਆਪਾਂ ਚਾਰ ਪੰਜ ਦਿਨ ਹੋ ਗਏ ਸਾਂਭੀਆਂ, ਆਪਦੀਆਂ ਬਣਾ ਕੇ ਸਾਂਭੀਆਂ, ਉਹਦੀਆਂ ਬਣਾ ਕੇ ਨਹੀਂ ਸਾਂਭੀਆਂ। ਹਜੇ ਆਪਾਂ ਆਪਦੀਆਂ ਨਵਾ ਲੈਂਦੇ, ਉਹਦੀਆਂ ਨਹੀਂ ਨਵਾਉਂਦੇ ਨਾ ਆਪਾਂ ਆਪਦੀਆਂ ਰਹਿ- ਮੰਨ ਕੇ ਚਲੋ ਨਵਾਉਂਦੇ ਨੇ, ਉਹ ਦੇਖ ਲਓ ਬੈਠੀਆਂ ਆਰਾਮ ਨਾਲ, ਆਪਾਂ ਉਹਦੀ ਨਿਗਾਹ ਮਾਰ ਦੋ, ਪਰ ਆਪਾਂ ਉਹਦੀ ਆਪਦੀਆਂ ਬਣਾ ਕੇ ਸਾਂਭੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਦੋਨੇ ਪੂਰੀਆਂ ਸੀਲ ਆ ਵੀਰੇ।
ਠੀਕ ਹੈ ਜੀ।
ਕੋਈ ਆਏ ਨਹੀਂ, ਜਿਵੇਂ ਮਰਜ਼ੀ ਹੇਠਾਂ ਥੱਲੇ ਬੈਠਾ ਰਹੀ ਲੈ, ਲੱਤਾਂ ਛੜਾਂ ਦਾ ਜਮਾ ਨਹੀਂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜੀਤਾ ਫਾਰਮ ਟੀਵੀ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ।
ਆ ਜੇ ਕਿਸੇ ਵੀਰ ਨੇ ਹੋਰ ਨੇ ਵੀ ਲੈਣੀਆਂ ਹੋਣਗੀਆਂ ਤਾਂ ਆਪਣਾ ਸੰਪਰਕ ਕਰ ਸਕਦਾ।
ਠੀਕ ਹੈ ਜੀ।
ਹਾਂ, ਜਿੱਥੇ ਮਰਜ਼ੀ ਕਹੋ ਉੱਥੇ ਸਟੇਟ ਤੇ ਭੇਜ ਦਾਂਗੇ, ਬਾਹਰ ਸਟੇਟ ਤੇ।
ਓਕੇ ਓਕੇ ਠੀਕ ਹੈ।
ਹਾਂ। ਹੂੰ।
ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.
ਕਿੱਧਰ ਵੜ ਗਈ?